ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ Kalakand Barfi। Kalakand Barfi ਨੂੰ ਜੀ ਆਪਾਂ ਘਰ ਵਿੱਚ ਵੀ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ। ਬਿਲਕੁਲ ਮਾਰਕੀਟ ਦੀ ਤਰ੍ਹਾਂ ਜੀ ਇਹ ਆਪਾਂ ਦਾਣੇਦਾਰ ਬਣਾ ਕੇ ਤਿਆਰ ਕਰਾਂਗੇ, ਜਿਸ ਦਾ ਖਾਣ ਦਾ ਟੇਸਟ ਬਿਲਕੁਲ ਉਸੇ ਤਰੀਕੇ ਦਾ ਹੀ ਹੋਵੇਗਾ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਬਰਫੀ ਬਣਾਉਣ ਲਈ ਜੀ ਸਭ ਤੋਂ ਪਹਿਲਾਂ ਆਪਾਂ ਤਿੰਨ ਸੌ ਗ੍ਰਾਮ ਪਨੀਰ ਲਿਆਗਾ। ਹੁਣ ਆਪਾਂ ਇਸ ਨੂੰ ਜੀ ਕੱਦੂਕਸ ਕਰਾਂਗੇ। ਕੱਦੂਕਸ ਜੀ ਆਪਾਂ ਬਰੀਕ ਸਾਈਡ ਜਾਂ ਮੋਟੀ ਸਾਈਡ ਆਪਣੀ ਇੱਛਾ ਅਨੁਸਾਰ ਕਰ ਸਕਦੇ ਹਾਂ। ਕੱਦੂਕਸ ਜੀ ਆਪਣਾ ਕੰਪਲੀਟ ਹੋ ਗਿਆ ਹੈਗਾ। ਹੁਣ ਆਪਾਂ ਜੀ Kalakand ਦੀ ਬਰਫੀ ਬਣਾਵਾਂਗੇ। ਹੁਣ ਆਪਾਂ ਇੱਕ ਲੀਟਰ ਦੁੱਧ ਲਿਆਗਾ। ਇਸ ਨੂੰ ਆਪਾਂ ਬੋਇਲ ਆਉਣ ਤੱਕ ਇੰਤਜ਼ਾਰ ਕਰਾਂਗੇ ਇਸ ਦਾ। ਦੇਖੋ ਬੋਇਲ ਆ ਚੁੱਕਿਆ ਜੀ। ਜਦੋਂ ਇਹ ਬੋਇਲ ਆ ਜਾਵੇ ਫਿਰ ਆਪਾਂ ਹਾਈ ਗੈਸ ਤੇ ਹੀ ਇਸ ਨੂੰ ਲਗਾਤਾਰ ਹਿਲਾਉਂਦੇ ਰਹਾਂਗੇ। ਦਸ ਮਿੰਟਾਂ ਲਈ ਜੀ ਆਪਾਂ ਦੁੱਧ ਨੂੰ ਬੋਇਲ ਕਰਨਾਗਾ। ਲਗਾਤਾਰ ਆਪਾਂ ਸਪੈਚੂਲਾ ਵਿੱਚ ਚਲਾਉਂਦੇ ਰਹਾਂਗੇ। ਫਲੇਮ ਆਪਾਂ ਬਿਲਕੁਲ ਹਾਈ ਰੱਖਾਂਗੇ। ਦੁੱਧ ਆਪਣਾ ਜੀ ਅੱਧਾ ਰਹਿ ਜਾਣਾ ਚਾਹੀਦਾ ਹੈਗਾ। ਲਗਭਗ ਜੀ ਆਪਣਾ ਦੁੱਧ ਹਾਫ ਰਹਿ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਇੱਕ ਸੌ ਸੱਠ ਗ੍ਰਾਮ ਜੀ ਆਪਾਂ ਚੀਨੀ ਪਾਵਾਂਗੇ। ਚੀਨੀ ਪਾ ਕੇ ਜੀ ਆਪਾਂ ਇਸ ਨੂੰ ਮਿਕਸ ਕਰਾਂਗੇ ਦੋ ਕੁ ਮਿੰਟਾਂ ਲਈ। ਹੁਣ ਆਪਾਂ ਇਸ ਵਿੱਚ ਸੌ ਗ੍ਰਾਮ ਜੀ ਮਿਲਕ ਪਾਊਡਰ ਪਾਵਾਂਗੇ। ਮਿਲਕ ਪਾਊਡਰ ਪਾ ਕੇ ਵੀ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਗੈਸ ਦਾ ਫਲੇਮ ਜੀ ਆਪਾਂ ਹਾਈ ਹੀ ਰੱਖਾਂਗੇ।
ਦਸ ਮਿੰਟਾਂ ਲਈ ਜੀ ਆਪਾਂ ਇਸ ਨੂੰ ਹੋਰ ਪਕਾਵਾਂਗੇ, ਮਿਲਕ ਪਾਊਡਰ ਪਾ ਕੇ ਤੇ ਚੀਨੀ ਪਾ ਕੇ। ਮਿਲਕ ਪਾਊਡਰ ਪਾਉਣ ਨਾਲ ਜੀ ਦੁੱਧ ਦੀ ਥਿਕਨੈਸ ਜ਼ਿਆਦਾ ਹੋ ਜਾਂਦੀ ਹੈ। ਹੋਰ ਦੇਖੋ, ਇਸ ਤਰੀਕੇ ਦਾ ਹੋ ਚੁੱਕਿਆ ਜੀ, ਲਗਭਗ ਦਸ ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਸ ਵਿੱਚ ਪਨੀਰ ਪਾਵਾਂਗੇ ਜੀ ਕੱਦੂਕਸ ਕੀਤਾ ਹੋਇਆ। ਪਨੀਰ ਪਾ ਕੇ ਵੀ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦਸ ਕੁ ਮਿੰਟਾਂ ਲਈ ਜੀ ਆਪਾਂ ਪਨੀਰ ਪਾ ਕੇ ਇਸ ਨੂੰ ਪਕਾਵਾਂਗੇ। ਗੈਸ ਜੀ ਆਪਾਂ ਮੀਡੀਅਮ ਟੂ ਹਾਈ ਰੱਖਾਂਗੇ ਜਦੋਂ ਆਪਾਂ ਪਨੀਰ ਪਾਉਣਾਗਾ। ਦੇਖੋ, ਲਗਭਗ ਸੱਤ ਅੱਠ ਮਿੰਟ ਹੋ ਚੁੱਕੇ ਨੇ ਜੀ। ਹੁਣ ਆਪਾਂ ਇਸ ਵਿੱਚ ਇਲਾਇਚੀ ਦਾ ਪਾਊਡਰ ਪਾਵਾਂਗੇ। ਆਪਾਂ ਰੋਜ਼ ਅਸੈਂਸ ਵੀ ਪਾ ਸਕਦੇ ਹਾਂ ਇਸ ਵਿੱਚ। ਇਸ ਨੂੰ ਮਿਕਸ ਕਰਾਂਗੇ। ਦੋ ਤਿੰਨ ਮਿੰਟਾਂ ਲਈ ਜੀ ਆਪਾਂ ਹੁਣ ਇਸ ਨੂੰ ਹਾਈ ਗੈਸ ਤੇ ਪਕਾਵਾਂਗੇ। ਇੱਕ ਚਮਚਾ ਆਪਾਂ ਦੇਸੀ ਘੀ ਦਾ ਪਾਵਾਂਗੇ। ਦੇਸੀ ਘੀ ਪਾ ਕੇ ਜੀ ਇਸ ਵਿੱਚ ਵਧੀਆ ਚਮਕ ਆ ਜਾਂਦੀ ਹੈ। ਦੇਖੋ, ਜਦੋਂ ਇਸ ਤਰੀਕੇ ਦੀ ਜੀ ਥਿਕਨੈਸ ਹੋ ਜਾਵੇ ਤਾਂ ਆਪਣਾ ਮਿਲਕ ਬਰਫੀ ਬਣ ਕੇ ਤਿਆਰ ਆ। ਲਗਾਤਾਰ ਆਪਾਂ ਇਸ ਨੂੰ ਹਿਲਾਉਂਦੇ ਰਹਿਣਾ ਤਾਂ ਕਿ ਇਹ ਕੜਾਹੀ ਦੇ ਥੱਲੇ ਲੱਗ ਨਾ ਜਾਵੇ। ਦੇਖੋ ਜੀ, Kalakand ਜੀ ਆਪਣੀ ਬਣ ਕੇ ਤਿਆਰ ਆ ਜੀ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਹੁਣ ਆਪਾਂ ਇਸ ਨੂੰ ਇੱਕ ਟਰੇ ਵਿੱਚ ਨਿਕਾਲ ਲਾਂਗੇ। ਟਰੇ ਵਿੱਚ ਜੀ ਆਪਾਂ ਨੇ ਫੂਡ ਪੇਪਰ ਲਗਾਇਆਗਾ।
ਇਸ ਨੂੰ ਉੱਪਰੋਂ ਥੋੜਾ ਜਿਹਾ ਪ੍ਰੈਸ ਕਰਾਂਗੇ। ਕਾਜੂ ਬਦਾਮ ਨਾਲ ਜੀ ਆਪਾਂ ਉੱਪਰੋਂ ਇਸ ਨੂੰ ਸਜਾ ਦੇਵਾਂਗੇ। ਸਪੈਚੂਲਾ ਨਾਲ ਉੱਪਰੋਂ ਆਪਾਂ ਇਸ ਨੂੰ ਥੋੜਾ ਜਿਹਾ ਪ੍ਰੈਸ ਕਰਾਂਗੇ। ਹੁਣ ਆਪਾਂ ਅਸੀਂ ਇਸ ਨੂੰ ਸੈੱਟ ਹੋਣ ਲਈ ਦੋ ਘੰਟੇ ਲਈ ਰੱਖ ਦੇਵਾਂਗੇ। ਦੋ ਘੰਟੇ ਹੋ ਚੁੱਕੇ ਨੇ ਜੀ, ਦੇਖੋ ਬਰਫੀ ਆਪਣੀ ਚੰਗੀ ਤਰ੍ਹਾਂ ਜੰਮ ਚੁੱਕੀ ਹੈ। ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਜੋ ਆਪਾਂ Kalakand ਘਰ ਵਿੱਚ ਬਣਾ ਕੇ ਤਿਆਰ ਕਰਦੇ ਜੀ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਬਰਫੀ ਦੇ ਪੀਸ ਰੂਪ ਵਿੱਚ ਆਪਾਂ ਇਸ ਨੂੰ ਕੱਟ ਲਵਾਂਗੇ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਜੀ। ਹੁਣ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਅਗਰ ਤੁਹਾਨੂੰ ਮੇਰੇ ਬਰਫੀ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਕਮੈਂਟ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching my video.